ਆਖਣ ਵੇਖਣ ਬੋਲਣਾ ਸ਼ਬਦੇ ਰਹਿਆ ਸਮਾਏ। In speaking, in seeing and in word remain immersed in the ਸ਼ਬਦ। ਕਿ ਕਿਸੇ ਨੂੰ ਕੁਝ ਕਹਿਣਾ, ਆਖਣਾ, ਫਿਰ ਕੁਝ ਕਿਸੇ ਦਾ ਬੋਲਣਾ ਸੁਣਨਾ ਅਤੇ ਉਸ ਤੋਂ ਬਾਅਦ ਕੋਈ ਵੀ ਸ਼ਬਦ ਦਾ ਉਚਾਰਨ ਕਰਨਾ ਤੇ ਕਿਸੇ ਨੂੰ ਦੇਖਣਾ ਜਾਂ ਕਿਸੇ ਨੂੰ ਦਿਖਾਉਣਾ। ਆਖਣ, ਵੇਖਣ, ਬੋਲਣਾ। ਕਿਸੇ ਤੋਂ ਸੁਣਿਆ, ਅੱਖਾਂ ਨਾਲ ਦੇਖਿਆ ਤੇ ਫਿਰ ਕਿਸੇ ਨੂੰ ਜਾ ਕੇ ਦੱਸਤਾ। ਇਹਦੇ ਵਿੱਚ ਪਰਦਾ ਢਕੋ। ਜੇ ਕਦੇ ਕਿਸੇ ਦਾ ਅਹ, ਪਰਦਾ ਢਕਣ ਦਾ ਮੌਕਾ ਮਿਲੇ, ਢੱਕ ਲਓ, ਪ੍ਰਮਾਤਮਾ ਤੁਹਾਡਾ ਢਕੇਗਾ। ਕਿਸੇ ਦੀ ਲੜਾਈ ਦੇਖ ਕੇ ਨਾ ਟੀਵੀ ਦੀ ਆਵਾਜ਼ ਉੱਚੀ ਚੱਕ ਦਿਆ ਕਰੋ ਤੇ ਕੱਲ੍ਹ ਨੂੰ ਆਪਣੇ ਘਰੇ ਹੋਵੇ, ਅਗਲਾ ਵੀ ਆਵਾਜ਼ ਉੱਚੀ ਕਰ ਦੇਵੇ। ਇਹ ਨਹੀਂ ਵੀ ਜਾ ਕੇ ਵਿੱਚ ਵੜ ਜਾਓ ਐ ਦੋਨੇ ਹੱਥ ਦਾ ਪਿੱਛੇ ਲਾ ਕੇ ਖੜ ਕੇ ਦੇਖੋ ਚੌਧਰੀ ਬਣ ਕੇ। ਨਹੀਂ, ਗੁਰਬਾਣੀ ਦਾ ਸਿਧਾਂਤ ਹੈ ਕਿਸੇ ਦਾ ਪਰਦਾ ਢੱਕੋ, ਚਾਹੇ ਕਿਸੇ ਨੂੰ ਕੁਝ ਕਹਿ ਕੇ, ਚੰਗੇ ਬੋਲ ਬੋਲ ਕੇ, ਚਾਹੇ ਕਿਸੇ ਤੋਂ ਕੁਝ ਸੁਣ ਕੇ, ਚਾਹੇ ਅੱਖਾਂ ਨਾਲ ਦੇਖ ਕੇ। ਕਿਸੇ ਗਰੀਬ ਦੀ ਰੱਖ ਲਓ, ਹੈਲਪ ਕਰੋ ਇੱਕ ਦੂਜੇ ਦੀ, ਇੱਕ ਦੂਜੇ ਦਾ ਆਸਰਾ ਬਣੋ। ਇਸ ਆਸਰੇ ਦੇ ਵਿੱਚ ਹੀ, ਇਹਨਾਂ ਤਿੰਨਾਂ ਗੱਲਾਂ ਦੇ ਵਿੱਚ ਰੱਬ ਹੈ, ਉਹਨੂੰ ਪਹਿਚਾਣ ਲੈ ਇਨਸਾਨ।